ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦੇਖ ਰਹੇ ਹੋ ਸਾਹਿਬ ਚੈਨਲ ਤੇ ਇਸ ਵੇਲੇ ਅਸੀਂ ਹਾਂ Anarkali Bazar ਚ ਲਾਹੌਰ ਦੇ ਵਿੱਚ। ਔਰ Anarkali Bazar ਬਾਰੇ ਸਾਰੀ ਦੁਨੀਆ ਨੂੰ ਪਤਾ ਕਿ ਜਿੰਨੇ ਵੀ ਦੁਨੀਆ ਭਰ ਦੇ, ਖਾਸ ਕਰਕੇ ਏਸ਼ੀਆ ਦੇ ਜਿਹੜੇ ਗਿਣੇ ਜਾਂਦੇ ਬਾਜ਼ਾਰ, ਪੁਰਾਣੇ ਬਾਜ਼ਾਰ ਨੇ ਸਾਰੇ ਜਿਹੜੇ ਨਵੇਂ ਪੁਰਾਣੇ ਬਾਜ਼ਾਰ ਨੇ, ਸਭ ਤੋਂ ਪੁਰਾਣਾ ਲਾਈਵ ਬਾਜ਼ਾਰ ਦੇ ਤੌਰ ਦੇ ਉੱਤੇ ਇਹ ਗਿਣਿਆ ਜਾਂਦਾ Anarkali Bazar. ਔਰ ਇੱਥੇ ਬਾਜ਼ਾਰ ਜਦੋਂ ਵਿੱਚ ਜੇ ਕਦੀ ਵੜਦੇ ਆਪਾਂ, ਫਿਰ ਬਾਜ਼ਾਰ ਚੋਂ ਬਾਜ਼ਾਰ ਨਿਕਲੀ ਜਾਂਦਾ ਆ, ਸ਼ਾਖਾਵਾਂ ਬਣੀ ਜਾਂਦੀਆਂ। ਔਰ ਦੂਜਾ ਜਿੱਦਾਂ ਜਿੱਦਾਂ ਸਮਾਂ ਬੀਤਦਾ ਗਿਆ, ਉਹ ਉੱਦਾਂ ਉੱਦਾਂ ਬਣੀਆਂ। ਜੇ ਕਿਸੇ ਨੂੰ ਇਹਦੇ ਬਾਰੇ ਇਤਿਹਾਸ ਪੁੱਛੀਏ ਤਾਂ ਕਹਿੰਦੇ ਅਕਬਰ ਦੇ ਵੇਲੇ ਸ਼ੁਰੂ ਹੋਇਆ ਸੀਗਾ, ਜਦੋਂ ਅਨਾਰਕਲੀ ਦੇ ਨਾਂ ਦੀ ਚੜ੍ਹਤ ਹੋਈ ਸੀ। ਬਾਜ਼ਾਰ ਬਣ ਰਿਹਾ ਸੀ ਅਕਬਰ ਦੇ ਵੇਲੇ, ਲਾਹੌਰ ਖੂਬਸੂਰਤ ਉਦੋਂ ਬਣ ਰਿਹਾ ਸੀ। ਅਕਬਰ ਨੂੰ ਅਕਬਰ ਮਹਾਨ ਐਵੇਂ ਨਹੀਂ ਕਿਹਾ ਜਾਂਦਾ, ਉਹਨੇ ਹੀ ਬਹੁਤ ਵੱਡੀ ਪੂਰੇ ਦੇਸ਼ ਦੀ, ਹਿੰਦੁਸਤਾਨ ਦੀ ਸਾਰੀ ਤਰੱਕੀ ਕਰਾਈ ਸੀ। ਪਰ ਲਾਹੌਰ ਉਹਨਾਂ ਵਿੱਚੋਂ ਸਭ ਤੋਂ ਵੱਡਾ ਸ਼ਹਿਰ ਜਦੋਂ ਅਕਬਰ ਦੇ ਵੇਲੇ ਬਣਿਆ ਸੀਗਾ। ਇਹ ਬਾਜ਼ਾਰ ਜਦੋਂ ਬਣ ਰਿਹਾ ਸੀ, ਉਦੋਂ ਅਨਾਰਕਲੀ ਦੀ ਆਪਾਂ ਦੇਖਿਆ ਮੁਗਲਿਆਂ 'ਚ ਫਿਲਮ ਦੇ ਵਿੱਚ ਵੀ ਉਹਦੀ ਉਦੋਂ ਚੜ੍ਹਤ ਹੋਈ ਸੀ, ਉਹਦਾ ਨਾਂ ਬੋਲਣ ਲੱਗਾ ਸੀ ਤੇ ਬਾਜ਼ਾਰ ਦਾ ਨਾਂ ਵੀ ਅਨਾਰਕਲੀ ਬਣ ਗਿਆ। ਉਦੋਂ ਤੋਂ ਲੈ ਕੇ ਚਾਰ ਸੌ ਸਾਲ ਤੋਂ ਜ਼ਿਆਦਾ ਸਮਾਂ ਹੋ ਗਿਆ ਇਹ ਬਾਜ਼ਾਰ ਚੱਲ ਰਿਹਾ ਆ। ਇੱਕ ਬਾਜ਼ਾਰ ਤੋਂ ਦੂਜਾ ਬਾਜ਼ਾਰ ਨਿਕਲ ਗਿਆ, ਦੂਜੇ ਤੋਂ ਤੀਜਾ, ਚੌਥਾ, ਔਰ ਲਾਈਵ ਚਾਰ ਸੌ ਸਾਲ ਪਹਿਲਾਂ ਦਾ ਬਾਜ਼ਾਰ ਅੱਜ ਵੀ ਲਾਈਵ ਬਾਜ਼ਾਰ ਚੱਲ ਰਿਹਾ ਹੈ। ਇਹ ਅਨਾਰਕਲੀ ਦੀ ਖੂਬੀ ਆ। ਤੇ ਦੂਜੀ ਖੂਬੀ ਹੈ ਕਿ ਦੁਨੀਆ ਭਰ ਦਾ ਹਰ ਸਮਾਨ ਇੱਥੋਂ ਮਿਲ ਸਕਦਾ, ਖਾਸ ਕਰਕੇ ਵਿਆਹਾਂ ਸ਼ਾਦੀਆਂ ਲਈ ਲਹਿੰਗੇ, ਨੌਜਵਾਨਾਂ ਲਈ ਕੱਪੜੇ ਔਰ ਬੀਬੀਆਂ ਲਈ ਖਾਸ ਤੌਰ ਦੇ ਉੱਤੇ ਸੂਟ ਤੇ ਇਹਨਾਂ ਇੱਥੋਂ ਮਿਲਦੇ ਆ ਅਨਾਰਕਲੀ ਤੋਂ। ਔਰ ਬਨੈਣ ਤੋਂ ਲੈ ਕੇ, ਕਸ਼ਹਿਰੇ ਤੋਂ ਲੈ ਕੇ, ਅੰਡਰਵੀਅਰ ਤੋਂ ਲੈ ਕੇ ਮਹਿੰਗੇ ਤੋਂ ਮਹਿੰਗੇ ਕੱਪੜੇ, ਇਹ ਅਨਾਰਕਲੀ ਦੀ ਖੂਬੀ ਆ। ਜੁਐਲਰੀ ਲੈਣੀ ਹੋਵੇ ਬੇਸ਼ੱਕ ਉਹ ਸਸਤੀ ਤੋਂ ਸਸਤੀ ਆਰਟੀਫੀਸ਼ੀਅਲ ਵੀ, ਤੇ ਬੇਸ਼ੱਕ ਉਹ ਮਹਿੰਗੀ ਤੋਂ ਮਹਿੰਗੀ। ਸੋ Anarkali Bazar ਦੇ ਵਿੱਚ ਸਾਰਾ ਕੁਝ ਮਿਲਦਾ ਹੈ। ਔਰ ਆਪਾਂ ਤੁਹਾਨੂੰ Anarkali Bazar ਦੀ ਇੱਕ ਝਲਕ ਕੈਮਰੇ ਦੇ ਨਾਲ ਦਿਖਾਉਣੀ ਆ, ਦੇਖਿਓ ਤੇ ਆਪਣੇ ਆਪ ਨੂੰ ਇਹਦੇ ਵਿੱਚ ਸ਼ਾਮਲ ਵੀ ਕਰਿਓ, ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ। ਆਪਾਂ ਤੁਹਾਨੂੰ ਕੁਝ ਦੁਕਾਨਾਂ ਦੀ ਝਲਕ ਦਿਖਾਉਂਦੇ ਹਾਂ।